ਇਹ ਦੇਖੋ ਜੀ ਸਾਡੇ ਟਮਾਟਰ ਦੇ ਪੌਦੇ। ਇਹ ਵੀ ਮੇਰਾ ਇਹ ਬੈਂਗਣ ਦਾ ਪਲਾਂਟ ਹੈਗਾ। ਇਸ 'ਤੇ ਹੁਣ ਫਲਾਵਰਿੰਗ ਹੋਏਗੀ। ਖਾਦ ਵਗੈਰਾ ਪਾਤੀ ਹੈਗੀ ਇਸ 'ਚ। ਇਹ ਦੇਖੋ ਜੀ, ਇਹਨੂੰ ਇਹ ਪਤਾ ਨਹੀਂ ਕੀ ਕੀ ਕਹਿੰਦੇ ਨੇ ਜੀ ਇਹਨੂੰ, ਸੋਏ। ਇਹ ਹੈਗੇ ਆ ਜੀ ਸੋਏ। ਇਹਨਾਂ ਨੂੰ ਮੈਂ ਕੱਲ੍ਹ ਹਾਰਵੈਸਟ ਕਰੂੰਗੀ ਕਿਉਂਕਿ ਮੈਂ ਕੱਲ੍ਹ ਸਾਗ ਬਣਾਉਂਗੀ। ਇਹ ਦੇਖੋ ਜੀ ਸਾਡੀ ਪਾਲਕ। ਪਾਲਕ ਤਾਂ ਬੜੀ ਸੋਹਣੀ ਹੈ ਜੀ, ਦੇਖੋ ਸਾਫ ਸੁਥਰੀ। ਇਹ ਦੇਖੋ, ਇੱਕ ਵੀ ਪੱਤੇ ਤੇ ਕੋਈ ਕੀੜਾ ਨਹੀਂ ਹੈਗਾ। ਇਹ ਜਿਹੜੀ ਦੁਬਾਰਾ ਛੋਟੀ ਮਤਲਬ ਬੀਜ ਉਗਾਏ ਸੀਗੇ, ਇਹ ਵੀ ਹੋ ਗਈ ਹੈ ਥੋੜ੍ਹੀ ਥੋੜ੍ਹੀ। ਇਹ ਵੀ ਹੁਣ ਗਰੋ ਹੋ ਜਾਏਗੀ। ਇੰਨੀ ਦੇਰ ਮੈਂ ਇਹਨੂੰ ਹਾਰਵੈਸਟ ਕਰ ਲੂੰਗੀ। ਕੱਲ੍ਹ ਹਾਰਵੈਸਟਿੰਗ ਦੀ ਵੀ ਵੀਡੀਓ ਬਣਾਉਂਗੀ। ਪਤਾ ਨਹੀਂ, ਮੈਨੂੰ ਤਾਂ ਹਾਰਵੈਸਟਿੰਗ 'ਚ ਬੜਾ ਮਜ਼ਾ ਆਉਂਦਾ, ਔਰਗੈਨਿਕ ਸਬਜ਼ੀਆਂ। ਇਹ ਦੇਖੋ ਜੀ, ਇਹ ਕਿੰਨੀ ਵਧੀਆ ਪਾਲਕ ਹੈ। ਇਹ ਹੈਗਾ ਹੈ ਜੀ ਪੁਦੀਨਾ। ਇਹ ਬੈਂਗਣ ਜਿਹੜਾ ਮੈਂ ਹੁਣੇ ਤੋੜਿਆ। ਇਹ ਹੈ ਜੀ ਸਾਡੀਆਂ ਫਲੀਆਂ। ਇਹ ਦੇਖੋ, ਇਹ ਦੇਖੋ ਸਾਡੀਆਂ ਫਲੀਆਂ, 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 ਫਲੀਆਂ ਹੀ ਫਲੀਆਂ, ਹਨਾ। ਇਸ 'ਚ ਖਾਦ ਪਾਉਂਗੀ, ਨਹੀਂ ਤਾਂ ਫਿਰ ਇਹ ਫੁੱਲਾਂ ਜਿਹੜੇ ਆ ਰਹੇ ਹੈਗੇ ਨਾ, ਫਲੀਆਂ 'ਚ ਕਨਵਰਟ ਨਹੀਂ ਹੋਏਗੇ ਤਾਂ ਇਹ ਝੜ ਜਾਏਂਗੇ। ਪਤਾ ਨਹੀਂ। ਇਹ ਦੇਖੋ ਜੀ, ਦਸ ਬਾਰਾਂ ਫਲੀਆਂ ਲੱਗੀਆਂ ਹੋਈਆਂ, ਹਜੇ ਛੋਟੀ ਛੋਟੀਆਂ ਵੀ ਹੋਰ ਗਰੋ ਹੋ ਰਹੀਆਂ। ਫਲੀਆਂ ਦੇ ਮੈਂ ਹੋਰ ਬੀਜ ਮੰਗਵਾਏ ਆ ਮਾਲੀ ਤੋਂ। ਇਹ ਦੇਖੋ ਜੀ ਸਾਡੀਆਂ ਮਿਰਚਾਂ, ਇਹਨਾਂ ਨੂੰ ਵੀ ਹਾਰਵੈਸਟ ਕਰ ਲੈਂਦੇ ਆ। ਇਹ ਦੇਖੋ ਜੀ ਮਿਰਚ।
ਇਹ ਨੀਚੇ ਗਿਰ ਗਈਆਂ ਸੀਗੀਆਂ। ਇਹ ਤਾਂ ਹਜੇ ਛੋਟੀ ਹੈ। ਇਹ ਦੇਖੋ, ਇੱਕ ਹੋਰ ਲੱਗੀ ਹੋਈ ਹੈ ਆਹ ਵਾਲੀ, ਇੱਕ ਇਹ ਵੀ ਹੈਗੀ ਹੈ। ਇਹ ਦੇਖੋ ਹਨਾ, ਕਿੰਨੇ ਛੋਟੀ ਹੈ ਸਾਈਜ਼ 'ਚ, ਵੱਧ ਨਹੀਂ ਰਹੀਆਂ। ਇਹ ਵੀ ਹਜੇ ਛੋਟੀ ਹੈ, ਇਹ ਵੀ ਹਜੇ ਛੋਟੀਆਂ, ਇਹ ਵੀ ਹਜੇ ਛੋਟੀ ਹੈ। ਚਲੋ ਕੁਛ ਤਾਂ ਹਾਰਵੈਸਟ ਕਰ ਲੈਂਦੇ ਹਾਂ। ਇਹ ਦੇਖੋ ਜੀ ਸਾਡੀਆਂ ਮਿਰਚਾਂ ਤੇ ਇੱਕ ਬੈਂਗਣ। ਫਲੀਆਂ ਵੀ ਤੋੜ ਲੈਂਦੀਆਂ ਇੱਕ ਦੋ। ਓਹੋ, ਪੱਤਾ ਹੀ ਟੁੱਟ ਗਿਆ।
ਦੇਖੋ ਜੀ, ਪੰਜ ਫਲੀਆਂ, ਪੰਜ ਫਲੀਆਂ ਮਿਲ ਗਈਆਂ। ਹੋਰ ਵੀ ਤੋੜ ਲੈਂਦੀ ਹਾਂ। ਇੱਕ ਇਹ ਵਾਲੀ ਵੀ ਠੀਕ ਹੈ, ਇਹਦਾ ਸਾਈਜ਼ ਵੀ ਠੀਕ ਹੈ। ਇੱਕ ਇਹ ਵੀ ਠੀਕ ਹੈ। ਬਾਕੀ ਇਹ ਛੋਟੀਆਂ ਹਜੇ, ਥੋੜ੍ਹੀਆਂ ਜਿਹੀਆਂ ਹੋ ਜਾਣ ਠੀਕ, ਫਿਰ ਤੋੜਾਂਗੇ ਇਹਨਾਂ ਨੂੰ। ਇਹ ਦੇਖੋ ਜੀ, harvesting ਚਾਹੇ ਥੋੜ੍ਹੀ ਹੈ, ਪਰ ਦੇਖੋ ਖਾਲੀ ਜਗ੍ਹਾ 'ਚ ਗਰੋ ਬੈਗ ਲਗਾ ਕੇ ਥੋੜ੍ਹੀ ਬਹੁਤ ਸਬਜ਼ੀ ਤਾਂ ਮਿਲ ਹੀ ਜਾਂਦੀ ਹੈ। ਦੇਖੋ ਜੀ, ਖਾਲੀ ਨਾਲੋਂ ਤਾਂ ਠੀਕ ਹੈ ਨਾ। ਬਸ ਇੱਕ ਵਾਰੀ ਮਿੱਟੀ ਪਾਓ ਅਤੇ ਥੋੜ੍ਹੀ ਬਹੁਤ ਖਾਦ ਪਾਓ, ਜੋ ਮਰਜ਼ੀ ਜੋ ਪਸੰਦ ਹੈ ਉਹ ਸਭ ਉਗਾ ਲਓ। ਇਹ ਦੇਖੋ ਜੀ ਸਿੰਗਰੇ, ਇਹ ਹੈਗੇ ਆ ਜੀ ਸਿੰਗਰੇ। ਕਿਤੇ ਕਿਤੇ ਕੋਈ ਕੋਈ ਸਿੰਗਰਾ ਲੱਗਿਆ, ਨਹੀਂ ਤਾਂ ਇਹ ਪਤਾ ਨਹੀਂ ਸੁੱਕ ਕੇ ਹੀ ਝੜ ਜਾਂਦੇ ਆ। ਇਹ ਦੇਖੋ ਜਿਵੇਂ ਇਹ ਹੈਗਾ, ਇਹ ਹੈਗਾ, ਇਹ ਹੈਗਾ, ਇਹ ਹੈ, ਇਹ ਵਾਲਾ, ਇਹ ਇਹ ਦੇਖੋ ਜੀ ਕਿਤੇ ਕਿਤੇ ਹੈ। ਇਹ ਦੇਖੋ ਜੀ, ਜੇ ਕਿਤੇ ਕਿਸੇ ਨੂੰ ਪਤਾ ਹੈ ਵੀ ਇਸ 'ਚ ਕਿਹੜੀ ਖਾਦ ਪਾਉਣੀ ਚਾਹੀਦੀ ਹੈ ਚੰਗੀ, ਮਤਲਬ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਿੰਗਰੇ ਦੇ ਪਲਾਂਟ 'ਚ ਕਿਹੜੀ ਕਿਆ ਪੈਂਦਾ ਹੈ ਵੀ ਜਿਹਦੇ ਨਾਲ ਇਹ ਅੱਛੀ ਗਰੋਥ ਹੋਵੇ ਇਹਦੀ। ਇਹ ਦੇਖੋ, ਹੈਗੀਆਂ ਜੀ ਸਾਡੀ ਫਲੀਆਂ, ਫਲੀਆਂ ਨਹੀਂ ਲੋਬੀਆ। ਇਹ ਦੇਖੋ ਜੀ ਲੋਬੀਆ।
ਇਹ ਦੇਖੋ ਜੀ, ਸਾਡੇ ਕਿਆਰੀ ਦੇ ਅਮਰੂਦ, ਸਾਈਜ਼ ਦੇਖੋ ਅਮਰੂਦਾਂ ਦਾ। ਬਟ ਇਹ ਇੰਨੇ ਉੱਚੇ ਐ, ਉਚਾਈ ਤੇ ਲੱਗੇ ਹੋਏ ਆ, ਉਹ ਨਹੀਂ ਕਰ ਸਕਦੇ, ਤੋੜ ਨਹੀਂ ਸਕਦਾ ਕੋਈ। ਉਹ ਹੈਗਾ ਜੀ ਸਾਡਾ ਪਾਰਕ। ਇਹ ਦੇਖੋ ਜੀ ਭਿੰਡੀ। ਮੇਥੀ ਵੀ ਹੁਣ ਬਸ ਹੋ ਜਾਣੀ ਹੈ ਠੀਕ ਹਾਰਵੈਸਟਿੰਗ ਲਈ, ਹਫਤੇ ਦਸ ਦਿਨ ਤੱਕ। ਇਹਦੇ ਨਾਲ ਕਰਦੇ ਹਾਂ ਜੀ ਆਪਣੀ ਲਾਈਵ ਬੰਦ। ਮਿਲਦੇ ਹਾਂ ਅਗਲੀ ਲਾਈਵ।